ਇਹ ਇੱਕ ਛੋਟੇ ਭਾਲੂ ਦੀ ਕਹਾਣੀ ਹੈ, ਜਿਹੜਾ ਉਦਾਸ ਰਹਿੰਦਾ ਹੈ। ਉਹ ਸਰਕਸ ਵਿੱਚ ਕੰਮ ਕਰਦਾ ਹੈ। ਉਸ ਨੂੰ ਗੁੱਸਾ ਆਇਆ ਹੈ, ਉਸ ਬਾਰੇ ਕਹਾਣੀ ਹੈ। ਭੋਲੂ ਨੂੰ ਸੀ ਗੁੱਸਾ ਆਇਆ। ਉਸ ਦਿਨ ਵੀ ਛੋਟਾ ਭਾਲੂ ਰੱਸੀ ਨਾਲ ਬੱਧਾ ਆਪਣੇ ਪਿੰਜਰੇ ਦੇ ਬਾਹਰ ਉਦਾਸ ਲੇਟਿਆ ਹੋਇਆ ਸੀ। ਨਾਲ ਹੀ ਹਾਥੀਆਂ ਦਾ ਬਾੜਾ ਸੀ। ਅਚਾਨਕ ਉਸ ਦੀ ਨਜ਼ਰ ਇੱਕ ਮੁੰਡੇ 'ਤੇ ਪਈ। 10-12 ਸਾਲ ਦਾ ਮੁੰਡਾ ਨਿਧੜਕ ਹੋ ਕੇ ਹਾਥੀਆਂ ਨੂੰ ਆਪਣੇ ਹੱਥ ਨਾਲ ਹਰਾ ਚਾਰਾ ਖੁਆ ਰਿਹਾ ਸੀ। ਹਾਥੀ ਕਦੇ-ਕਦਾਈਂ ਉਸ ਦੇ ਆਪਣੀ ਸੁੰਡ ਨਾਲ ਪਿਆਰ ਕਰ ਰਹੇ ਸਨ। ਇਹ ਮੁੰਡਾ ਕੌਣ ਹੈ? ਭਾਲੂ ਨੇ ਸੋਚਿਆ। ਉਹ ਮੁੰਡੇ ਨੂੰ ਪਹਿਲੀ ਵਾਰ ਦੇਖ ਰਿਹਾ ਸੀ। ਮਹਾਵਤ ਦਾ ਪੁੱਤਰ ਹੋਵੇਗਾ, ਉਸ ਨੇ ਸੋਚਿਆ। ਉਹ ਆਇਆ ਵੀ ਮਹਾਵਤ ਦੇ ਨਾਲ ਹੀ ਸੀ। ਸ਼ਾਇਦ ਪਿੰਡ ਤੋਂ ਹੁਣੇ-ਹੁਣੇ ਆਇਆ ਹੈ। ਪਰ ਉਹ ਹਾਥੀਆਂ ਤੋਂ ਬਿਲਕੁਲ ਡਰ ਨਹੀਂ ਰਿਹਾ ਸੀ। ਭੋਲੂ ਨੂੰ ਲੱਗਾ ਕਿ ਉਹ ਹਾਥੀਆਂ ਨੂੰ ਪਹਿਲਾਂ ਤੋਂ ਜਾਣਦਾ ਹੋਵੇਗਾ। ਇਸ ਦੌਰਾਨ ਮੁੰਡੇ ਦੀ ਨਜ਼ਰ ਭੋਲੂ 'ਤੇ ਪਈ। ਉਹ ਬਹੁਤ ਖੁਸ਼ ਹੋਇਆ। ਇੰਨਾ ਛੋਟਾ ਭਾਲੂ ਉਸ ਨੇ ਪਹਿਲੀ ਵਾਰ ਦੇਖਿਆ ਸੀ। ਉਹ ਦੌੜਦਾ ਹੋਇਆ ਭਾਲੂ ਦੇ ਨੇੜੇ ਆਇਆ। ਭਾਲੂ ਇਸ ਲਈ ਤਿਆਰ ਨਹੀਂ ਸੀ। ਉਸ ਨੇ ਅੱਖਾਂ ਬੰਦ ਕਰ ਲਈਆਂ। ਮੁੰਡੇ ਨੇ ਉਸ ਨੂੰ ਵੀ ਉਸੇ ਤਰ੍ਹਾਂ ਹੀ ਪਲੋਸਣ ਦੀ ਕੋਸ਼ਿਸ਼ ਕੀਤੀ, ਜਿਵੇਂ ਉਹ ਹਾਥੀਆਂ ਨੂੰ ਪਲੋਸ ਰਿਹਾ ਸੀ। ਭਾਲੂ ਨੂੰ ਇਹ ਚੰਗਾ ਨਾ ਲੱਗਾ। ਮਾਨ ਨਾ ਮਾਨ, ਮੈਂ ਤੇਰਾ ਮਹਿਮਾਨ। ਉਹ ਉਂਝ ਹੀ ਪਰੇਸ਼ਾਨ ਸੀ, ਉੱਪਰੋਂ ਇਹ ਮੁੰਡਾ ਪਤਾ ਨਹੀਂ ਕਿੱਥੋਂ ਆ ਗਿਆ ਸੀ। ਭਾਲੂ ਨੇ ਘੁਰ-ਘੁਰ ਕਰਕੇ ਪੰਜਾ ਮਾਰਿਆ। ਮੁੰਡਾ ਚੀਕ ਮਾਰ ਕੇ ਦੌੜਿਆ। ਡਰ ਕਾਰਨ ਉਹ ਉੱਚੀ-ਉੱਚੀ ਰੋਣ ਲੱਗਾ। ਸਾਰੇ ਜਾਨਵਰ ਤ੍ਰਭਕ ਕੇ ਉਸ ਪਾਸੇ ਵੱਲ ਦੇਖਣ ਲੱਗੇ। ਮਹਾਵਤ ਦੌੜਦਾ ਹੋਇਆ ਆਇਆ। ਉਸ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ। ਉਸ ਦਾ ਹੱਥ ਦੇਖਿਆ ਤਾਂ ਪੰਜੇ ਦੀ ਮਾੜੀ ਜਿਹੀ ਝਰੀਟ ਲੱਗੀ ਹੋਈ ਸੀ। ਮਹਾਵਤ ਨੇ ਭੋਲੂ ਵੱਲ ਗੁੱਸੇ ਨਾਲ ਦੇਖਿਆ, ਪਰ ਕਿਹਾ ਕੁਝ ਨਾ। ਮਹਾਵਤ ਆਪਣੇ ਪੁੱਤਰ ਨੂੰ ਦੇਰ ਤੱਕ ਪੁਚਕਾਰਦਾ ਰਿਹਾ। ਮੁੰਡੇ ਨੇ ਕਿਸੇ ਤਰ੍ਹਾਂ ਰੋਣਾ ਬੰਦ ਕੀਤਾ। ਹੁਣ ਉਸ ਨੂੰ ਗੁੱਸਾ ਆਉਣ ਲੱਗਾ। ਉਸ ਨੇ ਇੱਕ ਡੰਡਾ ਚੁੱਕਿਆ ਅਤੇ ਭੋਲੂ ਨੂੰ ਮਾਰਨ ਦੌੜਿਆ। ਪਿਤਾ ਨੇ ਦੌੜ ਕੇ ਮੁੰਡੇ ਨੂੰ ਫੜ ਲਿਆ। ਮਹਾਵਤ ਨੇ ਉਸ ਦੇ ਹੱਥ 'ਚੋਂ ਡੰਡਾ ਵੀ ਲੈ ਲਿਆ। ਮੁੰਡਾ ਕਹਿਣ ਲੱਗਾ, "ਬਾਪੂ, ਇਹ ਭਾਲੂ ਬਹੁਤ ਖ਼ਰਾਬ ਹੈ। ਮੈਂ ਤਾਂ ਇਸ ਨੂੰ ਪਿਆਰ ਕਰ ਰਿਹਾ ਸੀ ਅਤੇ ਇਸ ਨੇ ਮੇਰੇ ਪੰਜਾ ਮਾਰ ਦਿੱਤਾ।" ਪਿਤਾ ਨੇ ਉਸ ਨੂੰ ਸਮਝਾਇਆ, "ਨਹੀਂ ਪੁੱਤਰ, ਇਹ ਵਿਚਾਰਾ ਵੀ ਬੱਚਾ ਹੀ ਹੈ ਤੇਰੇ ਵਾਂਗ। ਉਹ ਸ਼ਾਇਦ ਡਰ ਗਿਆ ਹੋਵੇਗਾ। ਇਸ ਨੂੰ ਆਪਣੇ ਮਾਤਾ-ਪਿਤਾ ਤੋਂ ਅਲੱਗ ਕਰ ਦਿੱਤਾ ਗਿਆ ਹੈ। ਇਸ ਲਈ ਬਹੁਤ ਦੁਖੀ ਰਹਿੰਦਾ ਹੈ। ਕਿਸੇ ਨਾਲ ਬੋਲਦਾ-ਚਾਲਦਾ ਵੀ ਨਹੀਂ।" ਮੁੰਡਾ ਅਜੇ ਵੀ ਗੁੱਸੇ ਵਿੱਚ ਹੀ ਸੀ।
ਇਸ 'ਤੇ ਮਹਾਵਤ ਬੋਲਿਆ, "ਅੱਛਾ, ਤੈਨੂੰ ਇੱਕ ਗੱਲ ਪਤਾ ਹੈ?" ਮੁੰਡਾ ਮੂੰਹ ਦੇਖਣ ਲੱਗਾ। "ਭਾਲੂ ਦਾ ਨਾਂ ਜਾਣਦਾ ਹੈਂ?" ਮਹਾਵਤ ਨੇ ਪੁੱਛਿਆ। ਮੁੰਡੇ ਨੇ ਕੋਈ ਉੱਤਰ ਨਾ ਦਿੱਤਾ। "ਤੂੰ ਨਹੀਂ ਜਾਣਦਾ ਨਾ? ਚੱਲ ਮੈਂ ਹੀ ਦੱਸ ਦਿੰਦਾ ਹਾਂ। ਤੇਰਾ ਨਾਂ ਹੈ ਗੋਲੂ, ਠੀਕ? ਅਤੇ ਭਾਲੂ ਦਾ ਨਾਂ ਹੈ ਭੋਲੂ।" ਇਹ ਕਹਿ ਕੇ ਮਹਾਵਤ ਹੱਸਣ ਲੱਗਾ। ਮੁੰਡਾ ਵੀ ਮੁਸਕਰਾਏ ਬਗੈਰ ਨਾ ਰਹਿ ਸਕਿਆ। ਮਹਾਵਤ ਫਿਰ ਬੋਲਿਆ, "ਹੈ ਨਾ ਮਜ਼ੇਦਾਰ ਗੱਲ? ਇੱਕ ਭਾਲੂ ਹੈ, ਦੂਜਾ ਗੋਲੂ ਹੈ। ਇਸ 'ਤੇ ਮੈਂ ਤੈਨੂੰ ਇੱਕ ਕਵਿਤਾ ਸੁਣਾ ਸਕਦਾ ਹਾਂ। ਸੁਣਾਵਾਂ?" ਅਤੇ ਗੋਲੂ ਨੇ ਉੱਤਰ ਦੀ ਉਡੀਕ ਕੀਤੇ ਬਿਨਾਂ ਉਹ ਸੁਣਾਉਣ ਲੱਗਾ। ਇੱਕ ਸੀ ਭੋਲੂ, ਇੱਕ ਸੀ ਗੋਲੂ, ਚੱਲਿਆ ਭੋਲੂ ਨੂੰ ਮਿਲਣ। ਗੋਲੂ ਭੋਲੂ ਨੂੰ ਸੀ ਗੁੱਸਾ ਆਇਆ, ਗੋਲੂ ਉਸਨੂੰ ਜ਼ਰਾ ਨਾ ਭਾਇਆ। ਨੱਕ ਸਿਕੋੜੀ ਅਤੇ ਗੁਰ੍ਹਾਇਆ, ਪੰਜਾ ਮਾਰਿਆ ਦੂਰ ਨਸਾਇਆ। ਕਿਸ ਤਰ੍ਹਾਂ ਦੀ ਲੱਗੀ ਕਵਿਤਾ? ਪਿਤਾ ਨੇ ਪੁੱਛਿਆ ਅਤੇ ਦੋਵੇਂ ਮਿਲ ਕੇ ਖੂਬ ਹੱਸੇ। ਉਸ ਦਿਨ ਤੋਂ ਗੋਲੂ ਰੋਜ਼ ਦਿਖਾਈ ਦੇਣ ਲੱਗਾ। ਉਹ ਆਪਣੇ ਪਿਤਾ ਦੇ ਨਾਲ ਆਉਂਦਾ, ਕੁਝ ਪਲ ਭੋਲੂ ਕੋਲ ਰੁਕਦਾ, ਉਸ ਨੂੰ ਦੇਖਦਾ ਅਤੇ ਚਲਾ ਜਾਂਦਾ। ਉਹ ਭੋਲੂ ਨੂੰ ਕੁਝ ਨਾ ਆਖਦਾ, ਭੋਲੂ ਵੀ ਉਸ ਨੂੰ ਕੁਝ ਨਾ ਕਹਿੰਦਾ, ਪਰ ਉਹ ਇੱਕ ਦੂਜੇ ਨੂੰ ਦੇਖਦੇ ਰਹਿੰਦੇ। ਭੋਲੂ ਨੂੰ ਆਪਣੀ ਗਲਤੀ ਮਹਿਸੂਸ ਹੁੰਦੀ। ਹੌਲੀ-ਹੌਲੀ ਉਹਨਾਂ ਦੋਵਾਂ ਵਿਚਾਲੇ ਭਰੋਸਾ ਖ਼ਤਮ ਹੋ ਗਿਆ। ਭੋਲੂ ਚਾਹੁੰਦਾ ਸੀ ਕਿ ਗੋਲੂ ਨਾਲ ਗੱਲ ਕਰੇ। ਗੋਲੂ ਵੀ ਕੁਝ ਕਹਿਣਾ ਚਾਹੁੰਦਾ ਸੀ, ਪਰ ਉਹ ਭੋਲੂ ਦੇ ਗੁੱਸੇ ਤੋਂ ਡਰਦਾ ਸੀ। ਹੁਣ ਭੋਲੂ ਰੋਜ਼ ਉਸ ਦੀ ਉਡੀਕ ਕਰਦਾ। ਗੋਲੂ ਆਉਂਦਾ, ਭੋਲੂ ਨੂੰ ਦੂਰੋਂ ਹੀ ਦੇਖਦਾ ਅਤੇ ਅੱਗੇ ਚਲਾ ਜਾਂਦਾ। ਭੋਲੂ ਦੇਖਦਾ ਰਹਿੰਦਾ। ਗੋਲੂ ਕਦੀ ਹਾਥੀਆਂ ਨੂੰ ਖਾਣਾ ਖਿਲਾਉਂਦਾ ਅਤੇ ਕਦੀ ਉਹਨਾਂ ਦੇ ਸੁੰਡਾਂ 'ਤੇ ਹੱਥ ਫੇਰਦਾ ਅਤੇ ਕਦੀ ਉਹਨਾਂ ਦੇ ਪੈਰਾਂ ਨਾਲ ਲਿਪਟ ਜਾਂਦਾ। ਹਾਥੀ ਸੁੰਡ ਚੁੱਕ ਕੇ ਉਸ ਦਾ ਧੰਨਵਾਦ ਕਰਦੇ, ਉਸ ਨੂੰ ਦੁਹਰਾਉਂਦੇ। ਵੱਡਾ ਹਾਥੀ ਏਰਾਵਤ ਗੋਲੂ ਨੂੰ ਸੁੰਡ ਦੇ ਸਹਾਰੇ ਆਪਣੀ ਪਿੱਠ 'ਤੇ ਬਿਠਾਉਂਦਾ ਅਤੇ ਉੱਥੇ ਹੀ ਵਾੜੇ ਵਿੱਚ ਚੱਕਰ ਲਾਉਂਦਾ। ਗੋਲੂ ਹਾਥੀ ਦੀ ਪਿੱਠ 'ਤੇ ਬੈਠਾ ਕਦੀ ਖੁਸ਼ੀ ਨਾਲ ਕਿਲਕਾਰੀ ਮਾਰਦਾ ਅਤੇ ਕਦੀ ਆਪਣੇ ਪਿਤਾ ਨੂੰ ਹੱਥ ਹਿਲਾ ਕੇ ਆਵਾਜ਼ ਮਾਰਦਾ। ਭੋਲੂ ਨੂੰ ਗੋਲੂ ਬਹੁਤ ਚੰਗਾ ਲੱਗਣ ਲੱਗ ਪਿਆ ਸੀ। ਉਹ ਉਸ ਨਾਲ ਹਰ ਹਾਲਤ ਵਿੱਚ ਗੱਲ ਕਰਨਾ ਚਾਹੁੰਦਾ ਸੀ, ਪਰ ਸਮਝ ਨਹੀਂ ਸੀ ਆ ਰਹੀ ਕਿ ਸ਼ੁਰੂ ਕਿਵੇਂ ਕਰੇ। ਸੋਚਦੇ-ਸੋਚਦੇ ਇੱਕ ਦਿਨ ਉਸ ਨੂੰ ਤਰਕੀਬ ਸੁੱਝ ਹੀ ਗਈ। ਅਗਲੇ ਦਿਨ ਜਦ ਭੋਲੂ ਨੇ ਗੋਲੂ ਨੂੰ ਆਉਂਦੇ ਦੇਖਿਆ ਤਾਂ ਉਹ ਕਲਾਬਾਜ਼ੀਆਂ ਖਾਣ ਲੱਗਾ। ਫਿਰ ਉਹਦੇ ਪੈਰਾਂ 'ਤੇ ਖੜ੍ਹਾ ਹੋ ਕੇ ਠੁਮਕ-ਠੁਮਕ ਨੱਚਣ ਲੱਗਾ। ਉਸ ਦੇ ਪੈਰਾਂ ਦੇ ਘੁੰਗਰੂ ਛਮ-ਛਮ ਵੱਜਣ ਲੱਗੇ। ਗੋਲੂ ਨੂੰ ਅਜਿਹਾ ਨਾਚ ਕਦੇ ਨਹੀਂ ਦੇਖਿਆ ਸੀ। ਉਸ ਤੋਂ ਰਿਹਾ ਨਾ ਗਿਆ। ਉਹ ਤਾਲੀਆਂ ਵਜਾ-ਵਜਾ ਕੇ ਭੋਲੂ ਨੂੰ ਸ਼ਾਬਾਸ਼ ਦੇਣ ਲੱਗਾ। ਭੋਲੂ ਦੇ ਨਾਚ ਨੇ ਸਾਰੇ ਜਾਨਵਰਾਂ ਨੂੰ ਹੈਰਾਨ ਕਰ ਦਿੱਤਾ। ਉਹਨਾਂ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਅੱਜ ਭੋਲੂ ਨੂੰ ਹੋ ਕੀ ਗਿਆ ਹੈ? ਉਹ ਅਚਾਨਕ ਇੰਨਾ ਖੁਸ਼ ਕਿਵੇਂ ਹੋ ਗਿਆ ਹੈ? ਉਹਨਾਂ ਨੂੰ ਵੀ ਖੁਸ਼ੀ ਹੋਈ। ਸਭ ਆਪਣੀ-ਆਪਣੀ ਥਾਂ ਨਾਚ ਦਾ ਆਨੰਦ ਲੈਣ ਲੱਗੇ। ਹਾਥੀਆਂ ਨੇ ਕਿਹਾ, "ਸ਼ਾਬਾਸ਼ ਭਾਲੂ, ਬਹੁਤ ਅੱਛਾ, ਬਹੁਤ ਅੱਛਾ।" ਸ਼ੇਰ ਵੀ ਹੱਸੇ ਬਿਨਾਂ ਨਾ ਰਹਿ ਸਕੇ। ਉਹ ਗੁਰ੍ਹਾਏ, "ਵਾਹ ਪੁੱਤਰ ਭਾਲੂ, ਵਾਹ! ਕੀ ਕਹਿਣੇ! ਓਏ ਤੂੰ ਤਾਂ ਪੂਰਾ ਕਲਾਕਾਰ ਨਿਕਲਿਆ।" ਸਾਰੇ ਘੋੜੇ ਇਕੱਠੇ ਹਿਣਹਿਣਾਏ, "ਹਾਂ, ਹਾਂ, ਹੀ, ਹੀ।" ਇੱਥੋਂ ਤੱਕ ਕਿ ਬੱਕਰੀਆਂ ਵੀ ਤਾਰੀਫ਼ ਕਰਨੋਂ ਨਾ ਰਹਿ ਸਕੀਆਂ। ਮਿਣ-ਮਿਣ ਕਰਦੀਆਂ ਉਹ ਬੋਲੀਆਂ, "ਚੰਗਾ ਨੱਚਦੇ ਹੋ, ਬਹੁਤ ਅੱਛਾ।" ਦੇਖੋ-ਦੇਖੀ ਛੋਟੇ ਹਾਥੀ ਦਾ ਵੀ ਨੱਚਣ ਨੂੰ ਦਿਲ ਕੀਤਾ। ਉਸ ਨੇ ਅਜੇ ਝੂਮਣਾ ਸ਼ੁਰੂ ਵੀ ਨਹੀਂ ਕੀਤਾ ਸੀ ਕਿ ਸਾਰੇ ਜਾਨਵਰ ਉਸ ਨੂੰ ਟੁੱਟ ਕੇ ਪੈ ਗਏ। "ਏ ਛੋਟੇ ਜਿਹੇ ਹਾਥੀ, ਜ਼ਰਾ ਆਰਾਮ ਕਰ, ਤੇਰਾ ਨਾਚ ਬਹੁਤ ਦੇਖਿਆ ਹੋਇਆ ਹੈ।" ਛੋਟੇ ਹਾਥੀ ਨੂੰ ਬੁਰਾ ਲੱਗਾ, ਪਰ ਉਹ ਕਰਦਾ ਵੀ ਕੀ? ਉਸ ਨੂੰ ਰੁਕਣਾ ਪਿਆ। ਗੋਲੂ ਨੂੰ ਨਾਚ ਬਹੁਤ ਪਸੰਦ ਆਇਆ। ਉਸ ਨੇ ਭੋਲੂ ਨੂੰ ਕਿਹਾ, "ਇੱਕ ਵਾਰ ਹੋਰ ਨੱਚ ਕੇ ਦਿਖਾਓ।" ਭੋਲੂ ਹੋਰ ਚਾਹੁੰਦਾ ਕੀ ਸੀ? ਉਸ ਨੇ ਇੱਕਦਮ ਨੱਚ ਕੇ ਦਿਖਾ ਦਿੱਤਾ। "ਇੱਕ ਵਾਰ ਹੋਰ ਨੱਚੋ," ਗੋਲੂ ਨੇ ਫਿਰ ਫ਼ਰਮਾਇਸ਼ ਕੀਤੀ। ਭੋਲੂ ਨਾਰਾਜ਼ ਨਾ ਹੋਇਆ। ਉਸ ਨੂੰ ਖੁਸ਼ੀ ਹੋਈ ਕਿ ਗੋਲੂ ਨੂੰ ਮੇਰਾ ਨਾਚ ਪਸੰਦ ਤਾਂ ਆ ਗਿਆ ਹੈ। ਜ਼ਿੰਦਗੀ ਵਿੱਚ ਪਹਿਲੀ ਵਾਰ ਭੋਲੂ ਨੂੰ ਆਪਣੇ ਨਾਚ 'ਤੇ ਆਨੰਦ ਆਇਆ। ਉਹ ਰਿੰਗ ਮਾਸਟਰ ਦੇ ਕਰੋੜੇ ਦੇ ਇਸ਼ਾਰੇ 'ਤੇ ਹੀ ਨੱਚਿਆ ਕਰਦਾ ਸੀ। ਦਰਸ਼ਕ, ਜਿਨ੍ਹਾਂ ਵਿੱਚ ਜ਼ਿਆਦਾਤਰ ਬੱਚੇ ਹੁੰਦੇ, ਜਦੋਂ ਤਾਲੀਆਂ ਵਜਾ ਕੇ ਉਸ ਦੀ ਸਿਫ਼ਤ ਕਰਦੇ ਤਾਂ ਵੀ ਉਸ ਨੂੰ ਕੋਈ ਬਹੁਤੀ ਖੁਸ਼ੀ ਨਹੀਂ ਹੁੰਦੀ ਸੀ। ਭਲਾ ਡੰਡੇ ਦੇ ਜ਼ੋਰ 'ਤੇ ਨੱਚਣਾ ਵੀ ਕੋਈ ਨੱਚਣਾ ਹੈ? ਪਰ ਅੱਜ ਤਾਂ ਉਹ ਆਪਣੀ ਮਰਜ਼ੀ ਨਾਲ ਨੱਚ ਰਿਹਾ ਸੀ। ਦੇਖਣ ਵਾਲੇ ਵੀ ਸੱਚਮੁੱਚ ਉਸ ਦੇ ਨਾਚ ਦਾ ਪੂਰਾ ਆਨੰਦ ਲੈ ਰਹੇ ਸਨ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।